ਜਸਵੀਰ ਸਿੰਘ ਗੜ੍ਹੀ ਦਾ ਇੱਕ ਬਿਆਨ ਔਰ ਆਖਿਰਕਾਰ ਇੱਕ ਜਵਾਬ ਮਿਲ ਚੁੱਕਿਆ ਆ ਕਿ ਆਖਿਰ ਹੁਣ ਗੱਠਜੋੜ ਕਿਸ ਬੁਨਿਆਦ ਦੇ ਉੱਤੇ ਕਿਹੜੀ ਪਾਰਟੀ ਨਾਲ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੀਆਂ ਚਰਚਾਵਾਂ ਹੋ ਰਹੀਆਂ ਸੀ, ਕਦੀ ਬੀਜੇਪੀ ਤੇ ਕਦੀ BSP ਦੀ ਗੱਲ ਸਾਹਮਣੇ ਆ ਰਹੀ ਸੀ। ਉਸ ਦੇ ਵਿੱਚ ਹੀ ਜਸਵੀਰ ਸਿੰਘ ਗੜ੍ਹੀ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਤੋਂ ਬਾਅਦ ਇਹ ਤਾਂ ਮੋਟਾ-ਮੋਟਾ ਪਤਾ ਲੱਗ ਗਿਆ ਆ ਕਿ ਗੱਠਜੋੜ BSP ਤੇ ਸ਼੍ਰੋਮਣੀ ਅਕਾਲੀ ਦਲ ਦਾ ਹੋਵੇਗਾ। ਪਰ ਇਸ ਮਾਮਲੇ ਦੇ ਵਿੱਚ ਜਸਵੀਰ ਸਿੰਘ ਗੜ੍ਹੀ ਨੇ ਸਿੱਧੇ ਨਿਸ਼ਾਨੇ ਸ਼੍ਰੋਮਣੀ ਅਕਾਲੀ ਦਲ ਤੇ ਸਾਧੇ ਨੇ। ਦਰਅਸਲ ਲੰਘੇ ਦਿਨੀ ਮਾਇਆਵਤੀ ਜੀ ਵੱਲੋਂ ਇੱਕ ਭਾਸ਼ਣ ਦੌਰਾਨ ਇਹ ਕਹਿ ਦਿੱਤਾ ਜਾਂਦਾ ਹੈ ਕਿ ਉਹ ਚੋਣਾਂ ਤੋਂ ਪਹਿਲਾਂ ਕਿਸੇ ਨਾਲ ਵੀ ਗੱਠਜੋੜ ਨਹੀਂ ਕਰਨਗੇ ਔਰ ਗੱਠਜੋੜ ਜਿਹੜਾ ਹੈ ਉਹ ਚੋਣ ਤੋਂ ਬਾਅਦ ਜ਼ਰੂਰ ਕੀਤਾ ਜਾ ਸਕਦਾ, ਜੋ ਕੋਈ ਵੀ ਪਾਰਟੀ ਦੀ ਹਮਾਇਤ ਕਰੇਗਾ ਉਸ ਦੀ ਹਮਾਇਤ ਪਾਰਟੀ ਕਰੇਗੀ, ਇਹ ਮਾਇਆਵਤੀ ਦਾ ਕਹਿਣਾ ਸੀ। ਔਰ ਇਸੇ ਦੇ ਚੱਲਦੇ ਜਦੋਂ BSP ਦੀ ਪੰਜਾਬ ਇਕਾਈ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਦੋਂ ਵੀ ਇਹ ਕਿਹਾ ਗਿਆ ਸੀ ਕਿ ਜਿਵੇਂ ਕਿ ਮਾਇਆਵਤੀ ਜੀ ਨੇ ਕਿਹਾ ਆ ਕਿ ਗੱਠਜੋੜ ਇਲੈਕਸ਼ਨ ਤੋਂ ਬਾਅਦ ਹੀ ਦੇਖਿਆ ਜਾਵੇਗਾ, ਪਰ ਉਸ ਦੇ ਵਿੱਚ ਹੁਣ ਕਿਤੇ ਤਬਦੀਲੀ ਆਉਂਦੀ ਨਜ਼ਰ ਆ ਰਹੀ ਹੈ। ਲੰਘੇ ਦਿਨ ਸ਼੍ਰੋਮਣੀ ਅਕਾਲੀ ਦਲ ਬਹੁਤ ਕੌਨਫੀਡੈਂਟ ਸੀ ਕਿ BSP ਦੇ ਨਾਲ ਉਹਨਾਂ ਦਾ ਗੱਠਜੋੜ ਮੁਕੰਮਲ ਹੈਗਾ ਆ, ਬਣਿਆ ਹੋਇਆ ਹੈ, ਤੇ ਉਸੇ ਦੇ ਵਿੱਚ ਉਸੇ ਤਰ੍ਹਾਂ ਹੋਇਆ ਕਿ BSP ਵੱਲੋਂ, ਯਾਨੀ ਕਿ BSP ਦੇ ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਵੱਲੋਂ ਵੀ ਇਹ ਗੱਲ ਦਾ ਖੁਲਾਸਾ ਕਰ ਦਿੱਤਾ ਗਿਆ ਕਿ ਦੋਵਾਂ ਦਾ ਗੱਠਜੋੜ ਬਰਕਰਾਰ ਹੈ, ਮੁਕੰਮਲ ਹੈ ਔਰ ਉਸੇ ਤਰ੍ਹਾਂ ਇਹ ਚੋਣ ਜਿਹੜੀ ਆ ਹੁਣ ਲੜੀ ਜਾਵੇਗੀ। ਜਿੱਥੇ ਪਹਿਲਾਂ BJP ਨਾਲ ਗੱਠਜੋੜ ਦੀਆਂ ਗੱਲਾਂ ਹੋ ਰਹੀਆਂ ਸੀ, BSP ਦੇ ਨਾਲ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਦਾ ਬਰਕਰਾਰ ਹੈ। ਹਾਲਾਂਕਿ ਇੱਥੇ ਕਿਹਾ ਜਾ ਸਕਦਾ ਹੈ ਕਿ BJP ਨੇ ਹੱਥ ਪੱਲਾ ਨਹੀਂ ਫੜਾਇਆ, ਪਰ ਇਸ ਮਾਮਲੇ ਨੂੰ ਲੈ ਕੇ ਕੋਈ ਪੁਖਤਾ ਸਬੂਤ ਸਾਹਮਣੇ ਨਹੀਂ ਆ ਸਕਦਾ, ਇਹ ਹਵਾ ਦੇ ਵਿੱਚ ਕਈਆਂ ਗੱਲਾਂ ਮਹਿਜ਼ ਹੈਗੀਆਂ ਨੇ। ਖੈਰ, ਇਸੇ ਦੇ ਚੱਲਦੇ ਗੱਠਜੋੜ ਬਾਰੇ, ਖਾਸ ਕਰਕੇ BJP ਨਾਲ ਗੱਠਜੋੜ ਕਰਨ ਦੀ ਕੋਸ਼ਿਸ਼ ਬਾਰੇ ਜਸਵੀਰ ਸਿੰਘ ਗੜ੍ਹੀ ਰੱਜ ਕੇ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਮੁਖਾਤਬ ਹੋ ਕੇ ਕਿ ਦੋ ਘਰਾਂ ਦਾ ਪਰਾਹੁਣਾ ਹਮੇਸ਼ਾ ਭੁੱਖਾ ਰਹਿ ਜਾਂਦਾ। ਆਖਿਰ ਆਪਣੇ ਬਿਆਨ ਦੇ ਵਿੱਚ ਜਸਵੀਰ ਸਿੰਘ ਗੜ੍ਹੀ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ।
ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਵਿਧਾਨ ਸਭਾ ਪੱਧਰ ਦੇ ਉੱਤੇ ਲੋਕ ਸਭਾ ਚੋਣਾਂ ਦੀ ਤਿਆਰੀ ਨੂੰ ਲੈ ਕੇ ਕੇਡਰ ਨੂੰ ਲਾਮਬੰਦ ਕਰਨ ਦੇ ਲਈ ਰੋਜ਼ ਇਹ ਪ੍ਰੋਗਰਾਮ ਚੱਲ ਰਹੇ ਆ। ਤੁਹਾਡੇ ਤੋਂ ਪਹਿਲਾਂ ਮੈਂ ਭਦੌੜ ਹਲਕੇ ਸੀ, ਹੁਣ ਮੈਂ ਤੁਹਾਡੇ ਕੋਲ ਹੈ। ਕੱਲ੍ਹ ਸਵੇਰੇ ਜਿਹੜਾ ਲੰਘ ਗਿਆ 15 ਤਰੀਕ ਮੈਂ ਸਵੇਰੇ ਜਲੰਧਰ ਸੀ ਔਰ ਸ਼ਾਮ ਨੂੰ ਬੰਗਾ ਵਿਧਾਨ ਸਭਾ। 14 ਤਰੀਕ ਨੂੰ ਮੈਂ ਤਲਵੰਡੀ ਸਾਬੋ ਸੀ। ਕੱਲ੍ਹ ਨੂੰ ਜਿਹੜਾ ਆਉਣੇ ਵਾਲਾ ਦਿਨ ਹੈ ਮੈਂ ਮਾਨਸਾ ਜ਼ਿਲ੍ਹੇ ਦਾ ਬੁਢਲਾਡਾ ਹਲਕੇ ਦੇ ਵਿੱਚ ਹੋਣਾ ਆ ਔਰ 18, 19 ਮੇਰੀ ਦਿੱਲੀ ਆ, ਭੈਣ ਕੁਮਾਰੀ ਮਾਇਆਵਤੀ ਜੀ ਦੇ ਨਾਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਮੀਟਿੰਗ ਹੈ। 21 ਤਰੀਕ ਨੂੰ ਲੁਧਿਆਣਾ ਆ, 22 ਤਰੀਕ ਨੂੰ ਮੇਰਾ ਫੇਰ ਇਸੇ ਹੀ ਪਾਰਲੀਮੈਂਟ ਦੇ ਵਿੱਚ ਸੁਨਾਮ ਤੇ ਦਿੜਵਾ ਦੋ ਅਲੱਗ-ਅਲੱਗ ਪ੍ਰੋਗਰਾਮ ਅਸੈਂਬਲੀ ਵਾਈਜ਼। 23, 24, 25 ਮੇਰੀ 3 ਦਿਨ ਲਗਾਤਾਰ ਮਾਝੇ ਦੇ ਜਿਹੜੇ ਪੰਜੇ ਛੇ ਜ਼ਿਲ੍ਹੇ ਆ, ਉਹਨਾਂ ਦੇ ਜ਼ਿਲ੍ਹੇ ਵਾਈਜ਼ ਮੇਰੀਆਂ ਮੀਟਿੰਗਾਂ ਹੈਗੀਆਂ। ਇੱਦਾਂ ਮੈਂ ਪੂਰੇ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਆਪਣੇ ਕੇਡਰ ਨੂੰ ਸਰਗਰਮ ਕਰਨ ਲਈ ਲਗਾਤਾਰ ਮੀਟਿੰਗਾਂ ਕਰ ਰਹੀ ਹੈ।
ਜੇ ਪਹਿਲਾਂ ਦੇਖਣ ਨੂੰ ਮਿਲ ਰਿਹਾ ਗੱਠਜੋੜ, ਅਕਾਲੀ ਦਲ ਨਾਲ ਗੱਠਜੋੜ ਨਾਲ ਮੈਦਾਨ 'ਚ ਉਤਰਦੇ ਸੀ, ਇਸ ਵਾਰ ਦੀ ਕੀ ਪਲੈਨਿੰਗ ਹੈ?
ਕੱਲ੍ਹ ਭੈਣ ਕੁਮਾਰੀ ਮਾਇਆਵਤੀ ਜੀ ਨੇ ਇੰਡੀਆ ਗਠਬੰਧਨ ਦੇ ਉੱਤੇ ਟਿੱਪਣੀ ਕੀਤੀ ਔਰ ਐਨਡੀਏ ਗਠਬੰਧਨ ਦੇ ਉੱਤੇ ਟਿੱਪਣੀ ਕੀਤੀ। ਕੱਲ੍ਹ ਭੈਣ ਕੁਮਾਰੀ ਮਾਇਆਵਤੀ ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਉਹਨਾਂ ਦਾ 68ਵਾਂ ਜਨਮ ਦਿਨ ਸੀ। ਉਸ ਮੌਕੇ ਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਦੇਸ਼ ਪੱਧਰ ਦੇ ਵਿੱਚ ਨਾ ਅਸੀਂ ਇੰਡੀਆ ਗਠਬੰਧਨ ਨਾਲ ਜਾਵਾਂਗੇ, ਨਾ ਅਸੀਂ ਐਨਡੀਏ ਗਠਬੰਧਨ ਨਾਲ ਜਾਵਾਂਗੇ, ਅਸੀਂ ਇਕੱਲੇ ਲੋਕ ਸਭਾ ਚੋਣ ਲੜਾਂਗੇ। ਇਹ ਬਿਆਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਨੇ ਪਿਛਲੇ ਸਾਲ ਵੀ ਦਿੱਤਾ ਸੀ, ਲਗਾਤਾਰ ਉਹ ਦਿੰਦੇ ਆਏ, ਆਪਣਾ ਸਟੈਂਡ ਸਪਸ਼ਟ ਰੱਖਿਆ ਆ। ਇਹਦੇ ਪੈਰਲਲ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਗਠਬੰਧਨ ਜਿਹੜਾ ਆ ਉਹ ਚੱਲ ਰਿਹਾ ਆ। ਕੱਲ੍ਹ ਪੰਜਾਬ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਦਾ ਵੀ ਬਿਆਨ ਮੀਡੀਆ ਦੇ ਵਿੱਚ ਨਸ਼ਰ ਹੋਇਆ ਔਰ ਐਮਐਲਏ ਸਾਹਿਬ ਜਿਹੜੇ ਪੰਜਾਬ ਦੇ ਇੰਚਾਰਜ ਵੀ ਆ, ਉਹਨਾਂ ਦਾ ਵੀ ਬਿਆਨ ਨਸ਼ਰ ਹੋਇਆ। ਫਿਰ ਵੀ ਜੇ ਕੋਈ ਸਵਾਲ ਪੰਜਾਬ ਦਾ, ਪੰਜਾਬ ਦੀ ਰਾਜਨੀਤੀ ਨੂੰ, ਗੱਠਜੋੜ ਨੂੰ ਲੈ ਕੇ ਬਚ ਜਾਂਦਾ ਆ, ਤਾਂ 18 ਤਰੀਕ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਯੂਨਿਟ ਦੀ ਸਾਡੀ ਜਿਹੜੀ ਅਸੀਂ ਮੀਟਿੰਗ ਜਿਹੜੀ ਆ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਨੇ ਦਿੱਲੀ ਬੁਲਾਈ ਆ, ਅਸੀਂ ਜਾਵਾਂਗੇ ਚੰਦ ਸਾਥੀ, ਔਰ ਜੇਕਰ ਕੋਈ ਨਵੀਂ ਗੱਲ ਹੋਈ ਤਾਂ ਜ਼ਰੂਰ ਉਹ 18 ਸ਼ਾਮ ਨੂੰ ਤੁਹਾਨੂੰ ਦੱਸਾਂਗੇ।
ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀ ਗੱਲ ਚਰਚਾ ਚੱਲ ਰਹੀ ਨੇ, ਦੂਜੇ ਪਾਸੇ ਬਸਪਾ ਨਾਲ ਗੱਠਜੋੜ ਹੈ। ਕੀ ਲੱਗਦਾ ਕਿ ਉਧਰ ਗੱਠਜੋੜ ਹੁੰਦਾ ਤੇ ਇੱਧਰ ਗੱਠਜੋੜ ਦਾ ਫਰਕ ਪੈ ਸਕਦਾ?
ਦੇਖੋ, ਮੈਂ ਇਸ ਮੁੱਦੇ ਦੇ ਉੱਤੇ ਬੇਬਾਕੀ ਦੇ ਨਾਲ ਟਿੱਪਣੀ ਕੀਤੀ ਸੀ ਜਿਹੜੀ ਕਿ ਇੱਕ ਪੋਲੀਟੀਸ਼ੀਅਨ ਨੂੰ ਨਹੀਂ ਕਰਨੀ ਚਾਹੀਦੀ। ਮੈਂ ਕਿਹਾ ਸੀ ਕਿ ਦੋ ਘਰਾਂ ਦਾ ਪ੍ਰਾਹੁਣਾ ਜਿਹੜਾ ਆ ਉਹ ਭੁੱਖਾ ਰਹਿ ਜਾਂਦਾ ਆ ਔਰ ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਵੀ ਡੁੱਬ ਜਾਂਦਾ। ਅੱਜ ਮੈਂ ਨਵੀਂ ਟਿੱਪਣੀ ਕਰ ਦਿੰਦਾ। ਇਸ ਟਿੱਪਣੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਸਾਡੇ ਨਾਲ ਰਾਬਤਾ ਹੋਇਆ ਸੀ। ਉਹਦੇ ਵਿੱਚ ਇਹ ਵੀ ਗੱਲ ਮੀਡੀਆ 'ਚ ਆ ਚੁੱਕੀ ਆ, ਉਹਨਾਂ ਨੇ ਬਕਾਇਦਾ ਇਹ ਗੱਲ ਕਿਹਾ ਕਿ ਸਾਡੇ ਕੁਛ ਰੁਝੇਵੇਂ ਰਹੇ ਆ, ਅਸੀਂ 20 ਤੋਂ ਬਾਅਦ ਜਿਹੜੀ ਆ ਮੀਟਿੰਗ ਕਰਾਂਗੇ ਔਰ ਤਾਲਮੇਲ ਕਰਕੇ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਦੇ ਵਿੱਚ ਉਹਨਾਂ ਨੇ ਆਪਣੀ ਇੱਛਾ ਵਿਅਕਤ ਕੀਤੀ ਕਿ ਅਸੀਂ ਤੁਹਾਡੇ ਨਾਲ ਹੀ ਚੋਣ ਲੜ ਕੇ ਇਹ ਚੋਣ ਲੋਕ ਸਭਾ ਦੀ ਲੜਨੀ ਚਾਹੁੰਦੇ ਆ। ਅਸੀਂ ਇਹ ਸਾਰੀ ਗੱਲ 18 ਤਰੀਕ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਅੱਗੇ ਰੱਖਾਂਗੇ।
ਪਰ ਜਿਵੇਂ ਤੁਸੀਂ ਵਿਧਾਨ ਸਭਾ
ਕੀ ਹੁਣ ਅਕਾਲੀ ਦਲ ਤੁਹਾਡੇ ਨਾਲ ਤਾਲਮੇਲ 'ਚ ਹੈ ਜੀ?
ਮੈਂ ਦੱਸਿਆ ਕਿ ਮੇਰੇ ਬਿਆਨਬਾਜ਼ੀ ਜਦੋਂ ਮੈਂ ਕੀਤੀ ਸੀ, ਪੰਜਾਬ ਦੇ ਲੋਕਾਂ ਨੂੰ ਪੰਜਾਬ ਜਾਣਕਾਰੀ ਦਿੱਤੀ ਸੀ ਕਿ ਚੱਲ ਕਿਆ ਰਿਹਾ। ਉਸ ਤੋਂ ਬਾਅਦ ਮੈਨੂੰ ਸ਼੍ਰੀ ਦਲਜੀਤ ਚੀਮਾ ਜੀ ਦਾ ਫੋਨ ਆਇਆ ਸੀ। ਉਹਨਾਂ ਨੇ ਮੈਨੂੰ 14 ਤਰੀਕ ਨੂੰ ਸੱਦਾ ਵੀ ਦਿੱਤਾ ਸੀ ਮੁਕਤਸਰ ਰੈਲੀ ਦੇ ਵਿੱਚ ਸ਼ਾਮਲ ਹੋਣ ਦੇ ਲਈ, ਲੇਕਿਨ ਉਹ ਸੱਦਾ 13 ਤਰੀਕ ਨੂੰ ਸੀ, ਤਾਂ ਇਸ ਕਰਕੇ ਮੈਂ ਆਪਣੀ ਅਸਮਰੱਥਾ ਜ਼ਾਹਰ ਕੀਤੀ ਔਰ ਉਹਨਾਂ ਦੇ ਨਾਲ ਇਸ ਮੁੱਦੇ ਤੇ ਗੱਲਬਾਤ ਕੀਤੀ ਕਿ ਜੇ ਤੁਸੀਂ ਜਾਣਾ ਆ ਤਾਂ ਬਹੁਜਨ ਸਮਾਜ ਪਾਰਟੀ ਤੁਹਾਡੇ ਜਾਣ ਤੇ ਵੀ ਤੁਹਾਨੂੰ ਕਦੀ ਵੀ ਇੰਟਰੋਗੇਟ ਔਰ ਆਲੋਚਨਾ ਨਹੀਂ ਕਰੇਗੀ। ਹਰ ਪਾਰਟੀ ਨੂੰ ਆਪਣਾ ਭਵਿੱਖ ਸੋਚਣ ਦਾ, ਚੰਗਾ ਭਵਿੱਖ ਸੋਚਣ ਦਾ ਅਧਿਕਾਰ ਵਾ, ਪਰ ਬਹੁਜਨ ਸਮਾਜ ਪਾਰਟੀ ਇਹ ਕਹਿਣਾ ਚਾਹੁੰਦੀ ਆ ਕਿ ਜਿਸ ਧਰਤੀ ਦੇ ਅਸੀਂ ਜਾਏ ਆ, ਇਹ ਦਸ਼ਮੇਸ਼ ਪਿਤਾ ਦੀ ਧਰਤੀ ਆ, ਪੰਥ ਦੀ ਧਰਤੀ ਆ, ਜਿੱਥੇ ਗੰਗੂ ਨੂੰ ਨਹੀਂ ਗੁਰੂ ਦੇ ਗਰੀਬ ਸਿੱਖਾਂ ਤੇ ਕਲਗੀ ਦੀ ਗੱਲ ਹੋਈ ਆ। ਤੇ ਅਕਾਲੀ ਦਲ ਚਾਹੁੰਦਾ ਆ ਕਿ ਉਹ ਗੰਗੂ ਦੇ ਚਰਨੀਂ ਲੱਗਣਾ ਆ, ਤਾਂ ਅਸੀਂ ਵੀ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਦੱਸ ਕੇ ਜਾਇਆ ਜਾਵੇ ਕਿ ਗਰੀਬ ਸਿੱਖਾਂ ਨੂੰ ਛੱਡ ਕੇ ਅਸੀਂ ਹੁਣ ਇਸ ਦੇਸ਼ ਦੇ ਵਿੱਚ ਜਿਹੜਾ ਗੰਗੂਵਾਦ ਲੈ ਕੇ ਚੱਲ ਰਹੀ ਭਾਰਤੀ ਜਨਤਾ ਪਾਰਟੀ, ਉਹਦੇ ਨਾਲ ਚੱਲੇ ਆ। ਪਰ ਅਕਾਲੀ ਦਲ ਨੇ ਜੋ ਮੈਨੂੰ ਫੋਨ ਦੇ ਉੱਤੇ ਉਹਨਾਂ ਦਾ ਜਿਹੜਾ ਆਇਆ ਸਪਸ਼ਟੀਕਰਨ, ਉਹਨਾਂ ਨੇ ਇਹ ਸਪਸ਼ਟ ਗੱਲ ਮੇਰੇ ਨਾਲ ਫੋਨ ਤੇ ਕੀਤੀ ਆ ਕਿ ਅਸੀਂ ਬਹੁਜਨ ਸਮਾਜ ਪਾਰਟੀ ਨਾਲ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਬਹੁਜਨ ਸਮਾਜ ਪਾਰਟੀ ਦੇ ਵਰਕਰ, ਸਮਰਥਕ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਦੇਸ਼ਾਂ 'ਚ ਬੱਝੇ ਹੋਏ ਆ। ਬਹੁਜਨ ਸਮਾਜ ਪਾਰਟੀ ਦਾ ਵਰਕਰ ਔਰ ਲੀਡਰ ਔਰ ਕੇਡਰ, ਵੋਟਰ ਕਦੀ ਵੀ ਇਸ ਗੱਲ ਤੋਂ ਬਾਹਰ ਨਹੀਂ ਜਾਂਦਾ ਕਿ ਸਾਡੀ ਕਿਆ ਇੱਛਾ ਆ। ਉਹਨਾਂ ਨੇ ਹਮੇਸ਼ਾ ਹੀ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਤੇ ਭਰੋਸਾ ਕੀਤਾ ਆ। ਜੋ ਵੀ ਉਹ ਆਦੇਸ਼ ਕਰਨਗੇ, ਉਹ ਤਾਂ ਮਤਲਬ ਉਹਨੂੰ ਭੰਗੜਾ ਪਾਉਂਦੇ ਹੋਏ ਮੰਨਣਗੇ worker।
Subscribe to Oneindia channel and never miss an update.